ਜਿਨ੍ਹਾਂ ਨੇ ਇੱਕ ਨਿੱਕੇ ਜਿਹੇ ਸੱਦਾ ਲਾਇਆ ਸੰਗਤ ਨੂੰ ਤੇ ਬੜੀ ਵੱਡੀ ਗਿਣਤੀ ਦੇ ਵਿੱਚ ਸਾਡੇ ਕੇਡਰ, ਵਲੰਟੀਅਰ ਸਾਥੀ, ਸਾਡੇ ਲੀਡਰ ਸਾਹਿਬਾਨ ਇੱਥੇ ਪਹੁੰਚੇ, ਭੈਣਾਂ ਆਈਆਂ, ਮੈਂ ਭੈਣਾਂ ਦਾ ਵੀ ਧੰਨਵਾਦ ਕਰਦਾ। ਤੇ ਬੜਾ ਜੋਸ਼ ਹੈ ਇਹਨਾਂ ਦੇ ਵਿੱਚ। ਜਿਵੇਂ 2022 ਦੇ ਵਿੱਚ ਇਹਨਾਂ ਨੂੰ 20,000 ਦੀ ਲੀਡ ਤੇ ਇੱਥੋਂ ਦੀ ਸੰਗਤ ਨੇ ਜਿਤਾਇਆ ਬਾਬੇ ਬਕਾਲੇ ਤੋਂ, ਐਰਕਾ ਮੈਨੂੰ ਲੱਗਦਾ 20 ਤੋਂ 40,000 ਦੀ ਲੀਡ ਕਰਨਗੇ, ਵੱਡੀ ਲੀਡ ਹੋਊਗੀ, ਕਿਉਂਕਿ ਲੋਕ ਵੀ ਇਹ ਸਮਝਦੇ ਆ ਜੇ 2 ਸਾਲ ਸਰਕਾਰ ਲੰਘੀ ਆ, 3 ਸਾਲ ਸਰਕਾਰ ਅਜੇ ਹੋ ਰਿਹਾ, ਸਰਕਾਰ ਤੇ ਵਾਰ-ਵਾਰ ਰਿਪੀਟ ਹੋਣੀ ਆ, ਪਰ 3 ਸਾਲ ਤੇ ਪੱਕੀ ਆ ਨਾ। ਇਹਨਾਂ 3 ਸਾਲਾਂ 'ਚ ਲੋਕਾਂ ਨੇ ਕੰਮ ਕਿਹਦੇ ਤੋਂ ਲੈਣੇ ਆ? ਆਮ ਆਦਮੀ ਪਾਰਟੀ ਤੋਂ, ਦਲਬੀਰ ਸਿੰਘ ਟੌਂਗ ਤੋਂ। ਲੋਕ ਫਤਵਾ ਦੇਣਗੇ। ਇਹਦੇ ਨਾਲ ਮੈਂ ਵੀ ਵਾਅਦਾ ਕਰਦਾ, ਤਗੜੇ ਹੋ ਕੇ ਬਾਬੇ ਬਕਾਲੇ ਵਾਲਿਓ ਲੀਡ ਵਧਾ ਦਿਓ। ਜਿਹੜੇ ਜਿਹੜੇ ਪਿੰਡੋਂ, ਜਿਹੜੇ ਜਿਹੜੇ ਹਲਕੇ ਚੋਂ ਲੀਡ ਵੱਧ ਹੋਊ, ਗ੍ਰਾਂਟਾਂ ਦੇ ਢੇਰ ਲਾ ਦਿਆਂਗੇ। ਵਿਕਾਸ ਪੱਖੋਂ ਕਿਸੇ ਨਾਲ ਭੇਦਭਾਵ ਨਹੀਂ, ਕਿਸੇ ਨਾਲ ਵਿਤਕਰਾ ਨਹੀਂ, ਭਾਵੇਂ ਕਿਸੇ ਵੀ ਪਾਰਟੀ ਨਾਲ ਕੋਈ ਸੰਬੰਧ ਰੱਖਦਾ ਹੋਵੇ, ਮੈਨੂੰ ਵੋਟਾਂ ਪਾਓ। ਮੈਂ ਕੋਈ ਖੇਤ ਨੂੰ ਜਾਂਦਾ ਰਸਤਾ ਨਹੀਂ ਕੱਚਾ ਰਹਿਣ ਦੇਣਾ, ਸਭ ਪੱਕੇ ਕਰ ਦਿਆਂਗੇ। ਕਿਸੇ ਬੈਕ ਨੂੰ, ਕਿਸੇ ਦੇ ਘਰ ਨੂੰ, ਪਿੰਡ ਦੇ ਵਿੱਚ ਜਾਂ ਕਿਸੇ ਸ਼ਹਿਰ ਦੀ ਫਿਰਨੀ, ਉਹ ਸਾਰੀਆਂ ਪੱਕੀਆਂ ਕਰ ਦਾਂਗੇ। ਤਗੜੇ ਹੋ ਕੇ ਆਪਦੇ ਭਰਾ ਨੂੰ ਮੌਕਾ ਦਿਓ। ਨਾਲੇ ਜਿਹਦੀ ਸਰਕਾਰ ਆ ਪੰਜਾਬ 'ਚ, ਉਹਦਾ ਹੀ ਐਮਪੀ ਬਣ ਗਿਆ ਤੇ ਸੋਨੇ ਤੇ ਸੁਹਾਗਾ ਹੋ ਜਾਣਾ। ਤਗੜੇ ਹੋ ਕੇ ਜਿਤਾ ਦਿਓ ਬਾਬੇ ਬਕਾਲੇ ਵਾਲਿਓ, ਵੱਟ ਕੱਢ ਦਾਂਗੇ।
ਕੀ ਲੱਗਦਾ ਜਿਹੜਾ ਬਿਕਰਮ ਸਿੰਘ ਮਜੀਠੀਆ ਤੁਹਾਡੇ ਖਿਲਾਫ ਲੜਨ ਨੂੰ ਤਿਆਰ ਨਹੀਂ, ਉਹਦੇ ਬਾਰੇ ਕੀ ਕਹੋਗੇ?
ਵੇਖੋ, ਉਹ ਬਿਕਰਮ ਸਿੰਘ ਮਜੀਠੀਏ ਨੂੰ ਵੀ ਪਤਾ ਤੇ ਦੂਜਿਆਂ ਨੂੰ ਵੀ, ਲੀਡਰਾਂ ਨੂੰ ਪਤਾ ਵੀ ਐਰਕਾਂ ਬਾਬੇ ਬਕਾਲੇ ਵਾਲਿਆਂ ਨੇ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਾ। ਉਹ ਡਰਦੇ ਆਉਂਦੇ ਤੇ ਹੈਗੇ ਆ ਸਰਵਾ ਸੁਰਵਾ ਕਰਨ, ਟੋਹੰਦੇ ਆ ਲੋਕਾਂ ਨੂੰ, ਸੁੰਘਦੇ ਆ ਮੂੰਹ, ਪਰ ਲੋਕ ਅੱਗੋਂ ਮੂੰਹ ਨਹੀਂ ਲਾਉਂਦੇ। ਲੋਕਾਂ ਨੇ ਜਿਹੜਾ ਮਰਜ਼ੀ ਆ ਜੇ, ਲੋਕਾਂ ਨੇ ਇੱਥੋਂ ਹਰਾ ਕੇ ਭੇਜਣਾ ਇਹਨਾਂ ਨੂੰ, ਰਵਾਇਤੀਆਂ ਨੂੰ। ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਗੇ। ਬੜਾ ਚਿਰ ਜਿਤਾ ਲਿਆ ਇਹਨਾਂ ਨੂੰ ਲੋਕਾਂ ਨੇ।
ਤੁਸੀਂ ਇੱਕ ਵੀਡੀਓ ਦੀ ਗੱਲ ਕੀਤੀ, ਜਸਬੀਰ ਸਿੰਘ ਡਿੰਪਾ ਜੋ ਮੌਜੂਦਾ ਐਮਪੀ ਨੇ, ਕਿ ਉਹ ਵੀ ਤਿਆਰ ਨਹੀਂ ਤੁਹਾਡੇ ਦੁਆਰਾ ਕਿਹਾ ਗਿਆ, ਕੀ ਲੱਗਦਾ?
ਹਾਈ ਕਮਾਂਡ
ਨਹੀਂ, ਤੁਹਾਂ ਵੇਖੀ ਉਹ ਵੀਡੀਓ 'ਚ ਡਿੰਪਾ ਜੀ ਮੌਜੂਦਾ ਸਿਟਿੰਗ ਐਮਪੀ ਨੇ ਜਸਬੀਰ ਸਿੰਘ ਡਿੰਪਾ ਗਿੱਲ, ਉਹ ਆਪ ਕਹਿੰਦੇ ਆ ਵੀ ਪਾਰਟੀ ਕਾਂਗਰਸ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇ ਦੇ, ਮੈਂ ਉਹਦੀ ਸਪੋਰਟ ਕਰੂੰਗਾ, ਮੈਂ ਪਾਰਟੀ ਨਾਲ। ਕਦੀ ਇਹ ਬੰਦਾ ਨਹੀਂ ਕੋਈ ਵੀ ਕਹਿੰਦਾ ਹੁੰਦਾ ਵੀ ਮੈਂ ਆਪਦਾ ਘਰ ਛੱਡਿਆ, ਜਿਹੜਾ ਮਰਜ਼ੀ ਮੇਰੇ ਘਰੇ ਵੜ ਜੇ। ਕਦੀ ਕੋਈ ਬੰਦਾ ਇਹ ਨਹੀਂ ਕਹਿੰਦਾ ਹੁੰਦਾ ਵੀ ਮੈਂ ਇੱਥੋਂ ਐਮਐਲਏ ਐਮਪੀ ਆ, ਮੈਂ ਟਿਕਟ ਛੱਡੀ ਤੇ ਇਹਨੂੰ ਲੜਾ ਦਿਓ। ਇਹਦੇ ਸਿੱਧਾ ਸਪਸ਼ਟ ਆ, ਡਿੰਪਾ ਜੀ ਨੂੰ ਵੀ ਪਤਾ ਵੀ ਐਰਕਾ ਕਾਂਗਰਸ ਨੂੰ, ਡਿੰਪੇ ਨੂੰ ਜਾਂ ਕਿਸੇ ਹੋਰ ਨੂੰ ਲੋਕਾਂ ਮੂੰਹ ਨਹੀਂ ਲਾਉਣਾ, ਐਰਕਾ ਆਮ ਆਦਮੀ ਪਾਰਟੀ ਦੇ ਹੱਕ 'ਚ ਫਤਵਾ ਦੇਣਾ ਲੋਕਾਂ ਨੇ।
ਅਰਵਿੰਦ ਕੇਜਰੀਵਾਲ ਦਾ ਜੇਲ੍ਹ ਦੇ ਵਿੱਚ ਜਾਣਾ ਤਾਂ ਪਾਰਟੀ ਨੂੰ ਕਿੰਨਾ ਕੁ ਵੱਡਾ ਜਿਹੜਾ ਨੁਕਸਾਨ ਹੈ?
ਵੇਖੋ, ਜਦੋਂ ਅਰੈਸਟ ਕੀਤਾ ਕੇਜਰੀਵਾਲ ਸਾਹਿਬ ਨੂੰ, ਦਿਲ ਨੂੰ ਧੱਕਾ ਤੇ ਲੱਗਦਾ। ਜਦੋਂ ਪਰਿਵਾਰ ਦਾ ਮੈਂਬਰ ਕੋਈ ਇਸ ਤਰ੍ਹਾਂ ਬਿਨਾਂ ਕਸੂਰ ਤੋਂ ਜੇਲ੍ਹ 'ਚ ਕੋਈ ਲੀਡਰ ਘਲਾ ਦੇ ਤੇ ਧੱਕਾ ਤੇ ਲੱਗਦਾ ਹੀ ਆ। ਸਾਨੂੰ ਮਹਿਸੂਸ ਤੇ ਬੜਾ ਆ, ਪਰ ਜਦੋਂ ਅਸੀਂ ਰੈਲੀ ਵੇਖੀ ਦਿੱਲੀ ਦੇ ਵਿੱਚ, ਜਿਹਦੇ 'ਚ ਸਾਰੀਆਂ ਸਟੇਟਾਂ ਦੇ ਵਿੱਚੋਂ ਲੋਕ ਆਏ, ਹਰ party ਨਾਲ ਸੰਬੰਧਿਤ ਵੋਟਰ ਸਪੋਰਟਰ ਲੀਡਰ ਸਾਹਿਬਾਨ ਆਏ, ਉੱਥੇ ਬੀਜੇਪੀ ਦੇ ਵੋਟਰ ਸਪੋਰਟਰ ਵੀ ਆਏ, ਜਿਨ੍ਹਾਂ ਨੇ ਖੁਦ ਕਿਹਾ ਕਿ ਅਸੀਂ ਪਹਿਲਾਂ ਬੀਜੇਪੀ ਨਾਲ, ਨਰਿੰਦਰ ਮੋਦੀ ਨਾਲ ਹਾਂ, ਪਰ ਨਰਿੰਦਰ ਮੋਦੀ ਨੇ ਜਿਹੜੀ ਆ ਹਰਕਤ ਕੀਤੀ ਆ, ਕੇਜਰੀਵਾਲ ਸਾਹਿਬ ਨੂੰ ਜੇਲ੍ਹ 'ਚ ਸੁੱਟਿਆ ਨਜਾਇਜ਼, ਅਸੀਂ ਅੱਜ ਤੋਂ ਅਰਵਿੰਦ ਕੇਜਰੀਵਾਲ ਨਾਲ, ਆਮ ਆਦਮੀ ਪਾਰਟੀ ਨਾਲ, ਅਸੀਂ ਅੱਜ ਤੋਂ ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ ਨਾਲ ਵਾ।
ਮੰਤਰੀਆਂ ਦਾ 1 to 1 ਕੱਟ ਕੇ ਨਾਲ ਹੀ 1 to 1 ਟਾਈਮ ਜ਼ੀਰੋ ਲਾ ਲੈਣ।
ਪੰਜਾਬ ਦੇ ਲੋਕ, ਭਾਰਤ ਦੇ ਲੋਕ ਬੜੇ ਜੁਝਾਰੂ ਤੇ ਬੜੇ ਅਣਖੀ ਆ। ਇਹ ਉਹਦੇ ਨਾਲ ਖੜ ਜਾਂਦੇ ਜਿਹਦੇ ਨਾਲ ਧੱਕਾ ਹੁੰਦਾ। ਕੇਜਰੀਵਾਲ ਦਾ ਧੱਕਾ ਆਇਆ ਤੇ ਲੋਕ ਸਾਰੇ ਕੇਜਰੀਵਾਲ ਨਾਲ ਖੜ ਗਏ।
ਕੀ ਕਹਿਣਾ ਕਿ ਈਡੀ ਦੀ ਜਿਹੜੀ ਰੇਡ ਆ ਉਹ ਧੱਕਾ ਹੈ?
ਦੇਖੋ, ਧੱਕਾ ਜੇ ਕੋਈ ਇਹ ਆਂਦੇ ਘਟਾਲਾ ਹੋਇਆ 300 ਕਿੰਨੇ ਕਰੋੜ ਦਾ, ਉਹ ਪੈਸੇ ਕਿੱਧਰ ਗਏ ਆ? ਕਿਹੜੇ ਲੋਕਰ ਚੋਂ ਲੱਭੇ ਪੈਸੇ? ਕਿੱਥੇ ਆਰਟੀਜੀਐਸ ਹੋਈ ਆ? ਕਿਹਦੇ ਘਰੋਂ ਪੈਸੇ ਲੱਭੇ ਆ? ਇਹ ਤੇ ਵੇਖੋ, ਐਵੇਂ ਕੋਈ ਕਹਿ ਦੇ ਵੀ ਮੈਂ ਉਹਨੂੰ 100 ਕਰੋੜ ਰੁਪਈਆ ਦਿੱਤਾ ਤੇ ਇਹ ਥੋੜਾ ਕੋਈ ਗੱਲ ਹੋ ਗਈ। ਮੁੱਖ ਮੰਤਰੀ ਨੇ ਕੋਈ ਪ੍ਰੂਫ ਲਿਆਉਣ, ਪੈਸੇ ਕਿੱਥੇ ਗਏ ਆ? ਪੈਸੇ ਜ਼ਮੀਨ ਖਾ ਗਈ ਆ ਜਾਂ ਅਸਮਾਨ ਨਿਕਲ ਗਿਆ, ਕਿੱਧਰ ਗਏ ਪੈਸੇ? ਬੇਬੁਨਿਆਦ ਤੱਥ ਨੇ, ਬਿਨਾਂ ਗੱਲਾਂ ਤੋਂ ਇਹਨਾਂ ਨੇ ਕੇਜਰੀਵਾਲ ਸਾਹਿਬ ਨੂੰ ਅੰਦਰ ਬੰਦ ਕੀਤਾ। ਇਹ ਮੈਂ ਤੁਹਾਨੂੰ ਦੱਸ ਦੇਣਾ ਵੀ ਕੀ ਹੈ ਇਹਦੇ ਪਿੱਛੇ। ਪਹਿਲਾਂ ਸਤੇਂਦਰ ਜੈਨ ਜੀ ਨੂੰ ਝੂਠੇ ਕੇਸ ਪਾ ਕੇ ਅੰਦਰ ਬੰਦ ਕੀਤਾ ਗਿਆ, ਫਿਰ ਮਨੀਸ਼ ਸਿਸੋਦੀਆ ਜੀ ਨੂੰ ਅੰਦਰ ਬੰਦ ਕੀਤਾ ਗਿਆ, ਉਹਦੇ ਬਾਅਦ ਸੰਜੇ ਸਿੰਘ ਨੂੰ ਅੰਦਰ ਕਰਤਾ ਤੇ ਉਹਦੇ ਦੌਰਾਨ ਈਡੀ ਵੱਲੋਂ ਵਾਰ-ਵਾਰ ਸੰਮਣ ਕੇਜਰੀਵਾਲ ਸਾਹਿਬ ਨੂੰ ਭੇਜੇ ਜਾਂਦੇ ਰਹੇ। ਨਾਲ ਮੈਸੇਜ ਆਉਂਦਾ ਰਿਹਾ ਕਿ ਜੇ ਤੁਸੀਂ ਇੰਡੀਆ ਅਲਾਇੰਸ ਤੋਂ ਬਿਨਾਂ ਇਕੱਲੇ ਇਕੱਲੇ ਇਲੈਕਸ਼ਨ ਲੜੋਗੇ, ਤੁਹਾਡੇ ਤੇ ਕੋਈ ਕਾਰਵਾਈ ਨਹੀਂ ਕਰਦੇ, ਜੇ ਇੰਡੀਆ ਅਲਾਇੰਸ 'ਚ ਕਰੋਗੇ, ਈਡੀ ਵੱਲੋਂ ਪਰਚਾ ਦਰਜ ਕਰਕੇ ਤੁਹਾਨੂੰ ਜੇਲ੍ਹ ਭੇਜਾਂਗੇ, ਤੁਹਾਡੀ ਬਦਨਾਮੀ ਕਰਾਂਗੇ। ਤੇ ਜਦੋਂ ਕੇਜਰੀਵਾਲ ਸਾਹਿਬ ਨਾ ਡਰੇ ਨਾ ਝੁਕੇ ਤੇ ਇਹਨਾਂ ਨੇ ਕੀ ਕੀਤਾ, ਜਦੋਂ ਚੋਣ ਜਾਬਤਾ ਲੱਗ ਗਿਆ ਫੇਰ ਈਡੀ ਦਾ ਸੰਮਣ ਭੇਜਿਆ। ਈਡੀ ਦਾ ਸੰਮਣ ਭੇਜ ਕੇ ਇਹ ਮੈਸੇਜ ਕੀਤਾ, ਜਾਂ ਤੇ ਬੀਜੇਪੀ 'ਚ ਸ਼ਾਮਲ ਹੋ ਜਾਓ, ਰਲੇਵਾਂ ਕਰ ਲਓ ਆਪਦੀ ਪਾਰਟੀ ਦਾ, ਨਹੀਂ ਤੇ ਤੁਹਾਡੇ ਤੇ ਪਰਚਾ ਕਰਕੇ ਕੁਝ ਹੀ ਦਿਨਾਂ 'ਚ ਤੁਹਾਨੂੰ ਅੰਦਰ ਜੇਲ੍ਹ 'ਚ ਬੰਦ ਕਰ ਦਾਂਗੇ।
ਨਵੇਂ ਬਣਾਏ
ਕੇਜਰੀਵਾਲ ਸਾਹਿਬ ਨੇ ਕਿਹਾ ਵੀ ਕਰ ਦੋ ਪਰਚੇ ਜਿੰਨੇ ਕਰਨੇ ਆ। ਕੇਜਰੀਵਾਲ ਸਾਹਿਬ ਤੇ ਪਰਚਾ ਕਰਕੇ ਜੇਲ੍ਹ 'ਚ ਭੇਜਿਆ। ਕੇਜਰੀਵਾਲ ਸਾਹਿਬ ਸਾਫ਼ ਪਾਕ ਚਿੱਟੀ ਚਾਦਰ ਨੇ। ਕੁਝ ਹੀ ਸਮੇਂ 'ਚ ਵੇਖਿਓ ਰਿਹਾ ਹੋਣਗੇ। ਸਾਨੂੰ ਨਿਆਂਪਾਲਿਕਾ ਤੇ ਭਰੋਸਾ ਹੈ, ਮਾਨਯੋਗ ਹਾਈ ਕੋਰਟ, ਮਾਨਯੋਗ ਸੁਪਰੀਮ ਕੋਰਟ ਤੇ ਭਰੋਸਾ। ਕੇਜਰੀਵਾਲ ਸਾਹਿਬ ਸਾਫ਼ ਪਾਕ ਚਿੱਟੀ ਚਾਦਰ ਨੇ ਤੇ ਜਲਦੀ ਉਹ ਜੇਲ੍ਹ ਚੋਂ ਰਿਹਾ ਹੋ ਕੇ ਬਾਹਰ ਆਉਣਗੇ।
ਸੁਸ਼ੀਲ ਰਿੰਕੂ ਦਾ ਇੱਕਦਮ ਪਾਰਟੀ ਨੂੰ ਛੱਡਣ ਦਾ ਕੀ ਕਾਰਨ ਹੈ ਜੀ?
ਦੇਖੋ, ਲੋਕਤੰਤਰ ਆ ਇਹ, ਆਪੋ ਆਪਣੀ ਮਰਜ਼ੀ ਉਹਨਾਂ ਦੀ, ਪਰ ਲੋਕ ਜਵਾਬ ਦੇਣਗੇ। ਜਲੰਧਰ ਦੇ ਲੋਕ ਵੇਖਿਓ ਇਹਨਾਂ ਨੂੰ ਕਿਵੇਂ ਮਾਂਜਦੇ ਆ। ਬੀਜੇਪੀ ਨੂੰ ਤਾਂ ਪੰਜਾਬ 'ਚ ਵੈਸੇ ਕਿਸੇ ਨੇ ਮੂੰਹ ਨਹੀਂ ਲਾਉਣਾ। ਰਿੰਕੂ ਹੋਣੀ ਜਿੱਤੇ ਹੀ ਆਮ ਆਦਮੀ ਪਾਰਟੀ ਦੇ ਕੰਮਾਂ ਕਰਕੇ। ਰਿੰਕੂ ਹੋਣਾਂ ਨੂੰ, ਸ਼ੀਤਲ ਅੰਗੁਰਾਲ ਹੋਣਾਂ ਨੂੰ ਲੋਕਾਂ ਜਿਤਾਇਆ ਸੀ ਝਾੜੂ ਕਰਕੇ, ਆਮ ਆਦਮੀ ਪਾਰਟੀ ਕਰਕੇ। ਆ ਹੁਣ ਹੋਣੀ ਇਲੈਕਸ਼ਨ, ਲੱਗ ਜੂ ਪਤਾ ਰਿੰਕੂ ਨੂੰ ਕਿੰਨੀਆਂ ਵੋਟਾਂ ਪੈਂਦੀਆਂ, ਲੋਕ ਮਾਂਜਣਗੇ ਐਰਕਾ।
ਬਾਈ ਵਾਲਾ ਇਤਿਹਾਸ ਹੋਊ ਦੁਬਾਰਾ ਜੀ, ਬਾਈ ਵਾਲਾ ਇਤਿਹਾਸ ਦੁਹਰਾਇਆ ਜਾਏਗਾ।
ਬਿਲਕੁਲ, ਜਿਵੇਂ 2022 ਚ ਬੜਾ ਵੱਡਾ ਫਤਵਾ ਦਿੱਤਾ ਆਮ ਆਦਮੀ ਪਾਰਟੀ ਨੂੰ ਪੰਜਾਬ ਦੇ ਲੋਕਾਂ ਨੇ, ਉਹਦੇ ਨਾਲੋਂ ਵੀ ਵੱਡਾ ਫਤਵਾ ਐਰਕਾ 13 ਦੀਆਂ 13 ਸੀਟਾਂ ਜਿਤਾ ਕੇ ਪੰਜਾਬ ਦੇ ਲੋਕ।
ਲੋਕ ਸਭਾ ਹਲਕਾ ਖਡੂਰ ਸਾਹਿਬ ਦੀ ਪਲੇਠੀ ਮੀਟਿੰਗ ਆ, ਜਿਹੜੀ ਅਸੀਂ ਆਮ ਆਦਮੀ ਪਾਰਟੀ ਦੇ ਵਰਕਰ ਵਲੰਟੀਅਰਾਂ ਨੂੰ ਸਾਡੇ ਮਾਣਯੋਗ ਕੈਂਡੀਡੇਟ ਸਰਦਾਰ ਲਾਲਜੀਤ ਸਿੰਘ ਭੁੱਲਰ ਨਾਲ ਮਿਲਣੀ ਸੀਗੀ, ਉਹ ਅੱਜ ਰੱਖੀ ਹੈ। ਬੜਾ ਲੋਕਾਂ ਦਾ ਉਤਸ਼ਾਹ ਮਿਲਿਆ। ਮੈਨੂੰ ਇਹ ਲੱਗਾ ਕਿ 22 ਦੇ ਨਾਲੋਂ ਵੀ ਜਿਹੜਾ ਡਬਲ ਲੋਕ ਉਤਸ਼ਾਹਿਤ ਨੇ। ਆਉਣ ਵਾਲੀਆਂ ਜਿਹੜੀਆਂ ਇਲੈਕਸ਼ਨਾਂ ਨੇ, ਉਹਦੇ ਵਿੱਚ ਵੱਧ ਤੋਂ ਵੱਧ ਜਿਹੜੀ ਆ ਅੱਗੇ ਤੋਂ ਵੀ ਡਬਲ ਲੀਡ ਕਰਨੀ।
ਅੱਜ ਜਿਹੜਾ ਹੈਗਾ ਵਾ, ਕਿਵੇਂ ਦੇਖਦੇ ਹੋ, ਹਲਕੇ ਦੇ ਕੰਮਾਂ ਨੂੰ ਲੈ ਕੇ ਕੋਈ ਗੱਲਬਾਤ ਹੋਈ ਹੋਵੇ ਵਿਸ਼ੇਸ਼?
ਹਲਕੇ ਦੇ ਕੰਮਾਂ ਨੂੰ ਲੈ ਕੇ ਭੁੱਲਰ ਸਾਹਿਬ ਨਾਲ ਕਈ ਗੱਲਾਂ ਬਾਤਾਂ ਹੋਈਆਂ।
ਵੇਖੋ, ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਇੱਕ ਮਾਤਰ ਪਹਿਲੀ ਪਾਰਟੀ ਆ ਜਿਨੇ ਬਣਨ ਦੇ 3 ਮਹੀਨਿਆਂ ਬਾਅਦ ਆਪਣੇ ਕਾਰਜਕਾਲ ਦੇ ਕੰਮ ਜਾਂ ਵਾਅਦੇ ਜਾਂ ਗਰੰਟੀਆਂ ਦੇਣੀਆਂ ਜਿਹੜੀਆਂ ਦਿੱਤੀਆਂ ਸੀ, ਉਹਨੂੰ ਸ਼ੁਰੂ ਕਰਤੀਆਂ ਸੀ। ਪਹਿਲੇ 3 ਮਹੀਨਿਆਂ ਦੇ ਵਿੱਚ ਬਿਜਲੀ ਦੀ ਗਰੰਟੀ ਦਿੱਤੀ, ਜਿਨ੍ਹਾਂ ਨੂੰ 90% ਲੋਕਾਂ ਨੂੰ ਬਿੱਲ ਫ੍ਰੀ ਬਿਜਲੀ ਦਾ ਫਾਇਦਾ ਮਿਲਿਆ, ਜਿਹਦੇ ਵਿੱਚੋਂ ਅਨੇਕਾਂ ਕੰਮ ਨੇ। ਮੈਡੀਕਲ ਦਾ ਅਸੀਂ ਮੁਹੱਲਾ ਕਲੀਨਿਕ ਬਣਾਉਣ ਦਾ ਵਾਅਦਾ ਕੀਤਾ, ਉਹ ਵੀ ਪੂਰਾ ਹੋਇਆ। ਉਦੋਂ ਬਾਅਦ ਅਸੀਂ ਸਕੂਲ ਆਫ ਐਮੀਨੈਂਸ ਦਾ ਵਾਅਦਾ ਕੀਤਾ, ਉਹ ਵੀ ਪੂਰਾ ਹੋਇਆ। ਅਨੇਕਾਂ ਕੰਮ ਨੇ, 42,000 ਨੌਕਰੀ, ਚਾਹੇ ਸਾਡੇ ਹਲਕੇ ਦੇ ਵਿੱਚ ਦੋ ਮੁੰਡਿਆਂ ਨੂੰ ਡੀਐਸਪੀ ਦੀ ਨੌਕਰੀ ਦੇਣੀ, ਇੰਨੇ ਕੰਮ ਲੋਕ 2 ਸਾਲਾਂ 'ਚ ਦੇਖ ਕੇ ਕੰਮ ਖੁਸ਼ ਨੇ। ਦੋ ਕੰਮਾਂ ਦਾ ਕਾਰਜਕਾਲ ਤੇ ਪੁਰਾਣਾ 70 ਸਾਲਾਂ ਦੇ ਪੋਲੀਟੀਕਲ ਪਾਰਟੀਆਂ ਦਾ ਕਾਰਜਕਾਲ ਨਾਲ ਕੰਪੈਰੀਜ਼ਨ ਕਰਦੇ ਨੇ ਲੋਕ ਤੇ ਉਹਨਾਂ ਨੂੰ ਬਹੁਤ ਵੱਧ ਮਿਲਿਆ। ਸੋ ਹਾਲੇ 3 ਸਾਲ ਸਾਡੇ ਕੋਲ ਪਏ ਨੇ। ਇਸ ਕਰਕੇ ਲੋਕ ਚਾਹੁੰਦੇ ਆ ਕਿ ਅਸੀਂ ਜਦੋਂ ਐਮਐਲਏ ਸਾਡੇ, ਐਮਪੀ ਵੀ ਸਾਡੇ ਹੋਣਗੇ, 13 ਦੇ 13 ਐਮਪੀ ਜਿਤਾ ਕੇ ਸਾਡੇ ਭੇਜਣਗੇ ਤੇ ਸੈਂਟਰ ਨਾਲੋਂ ਆਉਣ ਵਾਲੀਆਂ ਕਈ ਸਕੀਮਾਂ ਜਿਹੜੀਆਂ ਅਲੋਪ ਹੋ ਚੁੱਕੀਆਂ ਪੰਜਾਬ ਦੇ ਵਿੱਚ, ਅਸੀਂ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਤੇ ਪੰਜਾਬ ਦੇ ਜਿਹੜੇ ਲੋਕ ਆ ਆਮ ਆਦਮੀ ਪਾਰਟੀ ਦਾ ਫਾਇਦਾ ਲੈਣ।